ਕਬੀਰ ਮਾਰੇ ਬਹੁਤ ਪੁਕਾਰਿਆ, ਪੀਰ ਪੁਕਾਰੈ ਔਰ। ਲਾਗੀ ਚੋਟ ਮਰਮ ਕੀ, ਰਹਿਓ ਕਬੀਰਾ ਠੌਰ। ਸਤਿਗੁਰ ਕਬੀਰ ਸਾਹਿਬ ਸਮਝ ਦੇ ਰਹੇ ਨੇ ਗੁਰਬਾਣੀ ਵਿੱਚ ਕਿ ਕਹਿੰਦੇ ਸੰਸਾਰ ਦਾ ਜੀਵ ਜਿਵੇਂ ਜਿਵੇਂ ਮਾਰਾਂ ਪੈਂਦੀਆਂ, ਉਵੇਂ ਪੁਕਾਰਾਂ ਕਰਦਾ। ਜਿਵੇਂ ਢੋਲ ਤੇ ਡੱਗੇ ਤੇ ਚੋਟ ਪੈਂਦੀ, ਉਹ ਪੁਕਾਰ ਕਰਦਾ। ਐਵੇਂ ਕਹਿੰਦੇ ਸੰਸਾਰ ਦੇ ਜੀਵ ਦੀ ਹਾਲਤ ਆ। ਜਿਵੇਂ ਜਿਵੇਂ ਉਹ ਉਲਝਦਾ ਹੈ, ਉਵੇਂ ਉਵੇਂ ਆਪਣੀਆਂ ਫਰਿਆਦਾਂ ਪੁਕਾਰਾਂ ਕਰ ਰੱਖਦਾ ਹੈ। ਨਹੀਂ ਸਮਝਦਾ, ਅਣਜਾਣ ਕਹਿੰਦੇ ਐਸਾ ਉਲਝਿਆ ਫਿਰਦਾ, ਕਈ ਜਗ੍ਹਾ ਜਾ ਕੇ ਧੱਕੇ ਖਾਂਦਾ। ਪਰ ਕਹਿੰਦੇ ਸੱਚ ਨਾਲ ਜੁੜੇ ਵਾਲੇ ਦੀ ਉਹ ਸਮਝ ਦੇਣਾ ਕਰਦੇ ਨੇ। ਕਹਿੰਦੇ ਲਾਗੀ ਚੋਟ ਮਰਮ ਕੀ, ਰਹਿਓ ਕਬੀਰਾ ਠੌਰ। ਕਹਿੰਦੇ ਕਬੀਰ ਨੂੰ ਜਦੋਂ ਕਹਿੰਦੇ ਉਹ ਮਰਮ ਦੀ ਚੋਟ ਲੱਗੀ ਆ, ਜਿਹੜੇ ਸੱਚ ਵਾਲਾ ਭੇਤ ਉਹ ਸਮਝ ਆਇਆ, ਸੱਚ ਵਾਲੇ ਉਸ ਗੁਣਾਂ ਨੂੰ ਜਾਣਨ ਵਾਲਾ ਹੋ ਗਿਆ। ਕਹਿੰਦੇ ਉਹ ਨਹੀਂ ਹੋਰ ਜਗ੍ਹਾ ਉਲਝਿਆ, ਉੱਥੇ ਵਾਲੇ ਰਹਿ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।